ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। Vadiya Farm YouTube channel ਤੁਹਾਡਾ ਸਵਾਗਤ ਹੈ ਜੀ। ਕਿਸਾਨ ਵੀਰੋ, ਅੱਜ ਦੀ ਜਿਹੜੀ ਆਪਾਂ ਵੀਡੀਓ ਬਣਾ ਰਹੇ ਹਾਂ, ਪਿੰਡ ਸਰਾਏ, ਤਹਿਸੀਲ ਅਜਨਾਲਾ ਤੇ ਜ਼ਿਲ੍ਹਾ ਅੰਮ੍ਰਿਤਸਰ, ਮਿੰਟੂ ਭਾਜੀ ਕੋਲ ਆਪਾਂ ਆਏ ਹਾਂ। ਤੇ ਅੱਜ ਦੀ ਵੀਡੀਓ ਦੇ ਵਿੱਚ ਤੁਹਾਨੂੰ ਟੋਟਲ ਦੋ ਮੱਝਾਂ ਵਿਖਾਉਣੀਆਂ, ਇੱਕ ਬਿਲਕੁਲ ਤਾਜ਼ੀ ਸੂਈ ਆ ਤੇ ਇੱਕ ਗੱਭਣ ਆ। ਗੱਭਣ ਆਪਣੀ ਪਾਸ ਕਰਕੇ ਤਸੱਲੀ ਕਰਕੇ ਖੜੋ ਤੇ ਸੂਈ ਦੀ ਆਪਣੀ ਦੋ ਟਾਈਮ ਚੁਆਈ ਕਰਕੇ ਪਾਸ ਕਰਕੇ ਖੜੋ ਜੀ। ਹਾਂਜੀ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ, ਸਤਿ ਸ਼੍ਰੀ ਅਕਾਲ। ਕੀ ਹਾਲ ਜੋ?
ਵਧੀਆ ਵਧੀਆ, ਤੁਸੀਂ ਦੱਸੋ?
ਬਸ ਕਿਰਪਾ ਮਾਲਕ ਦੀ।
ਨਾਮ ਦੱਸ ਦਿਓ ਇੱਕ ਵਾਰੀ ਫਿਰ।
ਨਾਮ ਵੀਰ ਜੀ ਮਿੰਟੂ ਸਿੰਘ ਜੋ।
ਹਾਂਜੀ।
ਪਿੰਡ ਸਰਾਏ, ਤਹਿਸੀਲ ਅਜਨਾਲਾ ਤੇ ਜ਼ਿਲ੍ਹਾ ਅੰਮ੍ਰਿਤਸਰ।
ਤੇ ਫੋਨ ਨੰਬਰ ਬੋਲ ਦਿਓ।
9814499325।
ਠੀਕ ਹੈ ਜੀ।
ਹਾਂਜੀ।
ਲੱਥ ਗਏ ਪਾਣੀ ਪੂਣੀ ਫਿਰ?
ਹਾਂਜੀ, ਹੋ ਗਈ ਮਹਾਰਾਜ ਦੀ ਕਿਰਪਾ।
ਲਾਗੇ ਲਾਗੇ ਪੂਰਾ ਇੱਕ ਵਾਰੀ ਪਾਣੀ ਭਰ ਗਿਆ ਸੀ, ਹਨਾ?
ਪੂਰਾ ਆ ਗਿਆ ਤੇ ਹਵੇਲੀ ਤੋਂ ਥੋੜਾ ਠਾਹ ਰਹਿ ਗਿਆ ਫੁੱਟ ਕੀ।
ਠੀਕ, ਤੁਹਾਡੀ ਹਵੇਲੀ ਆ ਵੀ ਉੱਚੀ ਕਾਫੀ ਆ, ਨਹੀਂ ਤੇ ਇੱਥੇ ਵੀ ਅੰਦਰ ਵੀ ਆ ਜਾਣਾ ਸੀ।
ਉੱਚੀ ਆ, ਹਾਂਜੀ। ਨਹੀਂ ਤੇ ਅੰਦਰ ਵੜ ਜਾਣਾ ਹੈ ਪਾਣੀ।
ਠੀਕ ਹੈ। ਇਹ ਆ ਵੀ ਹੁਣ ਚਲੋ ਤੁਹਾਡੇ ਲਾਗੇ ਬੰਨੇ ਲੱਥ ਗਿਆ ਵਾ, ਪੈਲੀਆਂ ਪੂਲੀਆਂ 'ਚ ਰਹਿ ਗਿਆ ਪਾਣੀ।
ਇਹ ਹਾਂਜੀ ਹਾਂਜੀ ਹਾਂਜੀ।
ਤੇ ਆ ਵੀ ਰਸਤੇ ਸਾਫ਼ ਹੋ ਗਏ ਆ ਤੇ ਪਾਣੀ ਉਤਰਾਂ 'ਚ ਪੈਲੀਆਂ 'ਚ ਖਲੋਤੇ ਆ।
ਆ ਇੰਨਾ ਹੀ ਬੜਾ ਜੀ। ਹਾਂਜੀ ਹਾਂਜੀ।
ਝੋਨੇ ਤੁਹਾਡੇ ਲਾਗੇ ਬੰਨੇ ਵੀ ਸਾਰੇ ਖਰਾਬ ਹੋ ਗਏ ਹਨ।
ਇਹ ਤੇ ਸਾਰੇ ਖਰਾਬ ਹੋ ਗਿਆ ਤੇ
ਸਾਰਾ ਫਸਲ ਸਾਰੀ ਖਰਾਬ ਹੀ ਹੋ ਗਈ ਹੈ ਲਗਭਗ, ਹਨਾ?
ਤੁਹਾਨੂੰ ਪਤਾ ਇੱਥੋਂ ਲਾ ਕੇ ਆਇਆ ਨੂੰ ਜਦੋਂ ਨਿਕਲਿਆ ਪਾਣੀ ਚੱਕੀ ਦੇ ਨਾਲ ਨਾਲ ਸਾਰਾ ਖਰਾਬ।
ਸਾਰਾ ਹੀ ਖਰਾਬ ਹੋ ਗਈ ਹੈ।
ਹਾਂਜੀ।
ਠੀਕ ਹੈ, ਚਲੋ ਇਹ ਜੋ ਕੁਦਰਤੀ ਮਾਰਿਆ ਹੁਣ।
ਉਹਦੀ ਮਰਜ਼ੀ ਮਾਲਕ ਦੀ ਸਾਰੀ ਦੀ।
ਹਾਂਜੀ ਹਾਂਜੀ।
ਹਾਂਜੀ।
ਤੇ ਸ਼ੁਰੂਆਤ ਫਿਰ ਆ ਗੱਭਣ ਝੋਟੀ ਤੋਂ ਕਰੀਏ।
ਇੱਥੇ ਕਰ ਲਓ।
ਥਣ ਇਹਦੇ ਇੱਕ ਵਾਰੀ ਤੁਹਾਨੂੰ ਦਿਖਾ ਦਈਏ ਲਾਗੇ ਤੋਂ। ਆਹ ਦੇਖ ਸਕਦੇ ਜੀ ਥਣ, ਅਗਲੇ ਪਿਛਲੇ ਥਣ ਲਗਭਗ ਇੱਕੋ ਜਿਹੇ ਸਾਈਜ਼ ਦੇ ਆ। ਕਿੰਨੇ ਕੁ ਦੁੱਧ ਵਾਲੀ ਆ ਵੀਰ ਜੀ ਇਹ?
ਦੁੱਧ ਵਿੱਚ ਜੀ ਗੱਭਣ ਆ।
ਹਾਂਜੀ।
ਗੱਭਣ ਪਸ਼ੂ ਦੀ ਦੁੱਧ ਦੀ ਤੇ ਕੋਈ ਗੱਲ ਨਹੀਂ ਹੁੰਦੀ, ਤੇ ਤੱਕ ਨਾ ਹੀ ਆ।
ਹਾਂਜੀ।
ਬਾਕੀ ਪਿਛਲੇ ਘਰ ਵਾਲੇ ਦਾ ਵੀ 10 11 ਕਿਲੋ ਚੋਇਆ।
ਠੀਕ ਆ।
ਹਾਂਜੀ, ਸੇਵਾ ਦਾ ਹੁੰਦਾ ਦੁੱਧ ਤੇ ਤੁਹਾਨੂੰ ਪਤਾ।
ਹਾਂਜੀ।
ਹਾਂਜੀ।
ਤੇ ਆ ਦੇਖ ਸਕਦੇ ਜੀ ਹਵਾਨਾ ਇਹਦਾ ਇੱਕ ਵਾਰੀ ਲਾਗੇ ਤੋਂ। ਆਹ ਦੇਖ ਸਕਦੇ ਜੀ।
ਹੈਲੋ।
ਤੇ ਬਾਕੀ ਅਜੇ ਕੋਈ 5-7 ਦਿਨ ਲੈ ਜਾਊਗੀ, ਹਨਾ?
ਹਾਂਜੀ, ਅਜੇ 10-15 ਦਿਨ ਹੈਗੇ ਆ ਇਹਦੇ।
ਠੀਕ ਹੈ।
ਹਾਂਜੀ, ਬਾਕੀ ਬਣ ਚੰਗੀ ਜਾਣੀ ਹੈ।
ਤੇ ਥਣ ਥੁਣ ਓਕੇ ਜੇ ਸਾਰੇ?
ਹਾਂਜੀ ਹਾਂਜੀ, ਆਪਣੀ ਤਸੱਲੀ ਕਰਕੇ ਲਈ ਹੈ।
ਠੀਕ ਹੈ।
ਬਾਕੀ ਜਿਹਨੇ ਖੜਨੀ ਆਪਣੀ ਤਸੱਲੀ ਕਰਕੇ ਖੜੇ, ਇੱਥੋਂ ਦੀ ਸਾਡੀ ਗਰੰਟੀ ਆ।
ਠੀਕ ਹੈ। ਠੀਕ ਹੈ।
ਹਾਂਜੀ, ਬਾਕੀ ਜਿਹਦੇ ਕਿਸੇ ਦੇ ਫਿੱਟ ਉਹ ਖੜੇ, ਜਿਹਦੇ ਨਹੀਂ ਫਿੱਟ ਨਾ। ਹਾਂਜੀ, ਇੱਥੇ।
ਹਾਂਜੀ, ਠੀਕ ਹੈ। ਜਿਸ ਤਰ੍ਹਾਂ 19 21 ਥੋੜਾ ਜਿਹਾ ਆਪਾਂ ਦੇਖ ਸਕਦੇ ਹਾਂ, ਵੱਡਾ ਛੋਟਾ ਬਾਈ ਭਾਂਦੀ ਆ ਨਾ ਮਾਸਾ ਕੁ, ਤੇ ਉਹ ਕੋਈ ਵੀਰ ਆਪਣਾ ਵੇਖ ਕੇ ਲੈ ਜਾ।
ਹਾਂਜੀ ਹਾਂਜੀ, ਉੱਦਾਂ ਬਾਈ ਮਾੜੀ ਜੀ ਭਾਂਦੀ ਆ। ਬਾਕੀ ਵੇਖੋ ਥਣ ਲੋਡ ਪੂਰਾ ਥਣਾਂ ਦੇ ਵਿੱਚ, ਕੋਈ ਚੱਕਰ ਨਹੀਂ। ਹੈ ਜੀ, ਦਿਖਾਓ ਮਾੜਾ, ਵੇਖੋ।
ਹਾਂਜੀ ਹਾਂਜੀ। ਆਹ ਦੇਖ ਸਕਦੇ ਉਸ ਤਰ੍ਹਾਂ ਥਣ ਬਰਾਬਰ ਆ।
ਬਿਲਕੁਲ ਬਰਾਬਰ ਨੇ ਥਣ, ਉਦਾਂ ਬਾਈ ਮਾੜੀ ਜੀ ਰੱਖਦੀ।
ਤੋਰੋ ਫਿਰ ਇੱਕ ਵਾਰੀ ਨੂੰ।
ਹਾਂਜੀ, ਹੋਰ।
ਲੈ ਆਓ ਜੀ। ਬਾਕੀ ਗੱਭਣ ਆ, ਜੇ ਦਿਨ ਥੋੜੇ ਲੈ ਜਾਊਗੀ। ਇਹ ਆ ਵੀ ਉਸ ਤਰ੍ਹਾਂ ਕੱਦ ਕਾਠ ਦੀ ਚੰਗੀ ਆ।
ਤੇ ਮੁੱਲ ਫਿਰ ਇਹਦਾ ਵੀਰ ਜੀ?
ਮੁੱਲ ਵੇਖ ਲਓ, ਜਿੰਨੀ ਝੋਟੀ ਸਫਾਈ ਹੈ, ਜਿੰਨੀ ਸੋਹਣੀ ਹੈ, ਮੈਂ ਤਾਂ 70 ਦੀ ਦੇ ਦਈਏ।
ਜਾਇਜ਼ ਜਿਹਾ ਕਰੀਏ ਤੇ ਵੇਚੀਏ।
ਝੋਟੀ ਵੇਖੋ ਨਾ ਹੈ ਕਿੰਨੀ ਚੰਗੀ ਹੈ, ਪਤਲੀ ਚਮੜੀ ਦੀ ਵੇਖੋ, ਮਲਾਈ ਵਰਗੀ ਝੋਟੀ ਹੈ ਜੀ।
ਕਿੰਨੇ ਦੀ ਕਰ ਦਈਏ ਜੱਸ ਨੂੰ?
ਠੀਕ ਜੀ,
ਆਪ ਕਰ ਦੋ।
65 ਪੂਰੇ ਦੀ ਦੇ ਦਿਓ, ਪੂਰੇ 65 ਦੀ।
ਅੱਛਾ, ਪੂਰੇ 65 ਦੀ।
ਝੋਟੀ ਹੈ ਬੜੀ ਚੰਗੀ ਹੈ, ਤੁਹਾਨੂੰ ਪਤਾ ਸੂ ਕੇ ਝੋਟੀ ਤੇ 75,000 ਦੀ ਹੈ।
ਛੋਟ ਕਰ ਦਈਏ ਥੋੜੀ ਕੁ ਹੋਰ?
ਨਹੀਂ ਠੀਕ ਜੀ ਹੁਣ ਮੈਂ ਆਪ ਹੀ ਕਰਤਾ 5000 ਤੇ, ਮੰਨੋ ਗੱਲ।
ਥੋੜੀ ਕਾ ਜ਼ਿਆਦਾ ਨਹੀਂ ਫਿਰ।
ਨਹੀਂ ਠੀਕ ਜੋ, ਵੇਖੋ ਸਹੀ ਝੋਟੀ ਪਤਲੀ ਚਮੜੀ ਦੀ ਝੋਟੀ ਹੈ।
2000 ਛੱਡ ਦਈਏ, 63 ਦੀ ਦੇ ਦਈਏ। 63,000 ਦੀ ਦੇ ਦਈਏ।
ਉਹ ਨਹੀਂ ਠੀਕ ਜੋ 65 ਦੀ ਮੰਨੋ ਮੇਰੀ ਗੱਲ।
62 ਦੀ ਦੇ ਦਈਏ ਫਿਰ, ਚਲੋ ਕੁਛ ਨਹੀਂ ਹੁੰਦਾ ਫਿਰ।
ਲੈ, ਯਾਰ ਮੈਂ ਘਟਾਈ ਜਾਂਦੇ
ਜਾਣ ਦੋ ਹੁਣ, ਹੁਣ ਜਾਣ ਦੀ 62 ਦੀ ਪੂਰੇ ਜੱਸ ਨੂੰ ਬਿਲਕੁਲ ਕਰੀਏ।
ਚਲੋ ਠੀਕ ਜੀ, ਕੋਈ ਗੱਲ ਨਹੀਂ।
ਠੀਕ ਹੈ, 62,000 ਦੀ ਜਿਹੜੀ ਕਹਿੰਦੇ ਵੀ ਦੇ ਦਿਆਂਗੇ।
ਹਾਂਜੀ, ਬਾਕੀ ਨੀਲੀ ਦੀ ਝੋਟੀ ਜੋ ਵੇਖੋ ਪੂਰੀਆਂ ਨਿਸ਼ਾਨੀਆਂ ਨੇ।
ਠੀਕ ਹੈ ਜੀ।
ਹਾਂਜੀ ਹਾਂਜੀ, ਇਹ ਕੱਲ ਦੀ ਸੂਈ ਜੋ,
ਤੇ ਆਹ ਸੱਜਰ ਸੂਈ ਆ, ਕੱਲ ਦੀ ਸੂਈ। ਬੱਚਾ ਕੀ ਜਿਹਦੇ ਮਗਰ?
ਇਹਨੇ ਕੱਟਾ ਦਿੱਤਾ ਹੈ,
ਕੱਟਾ ਜਿਹੜਾ ਮੱਝ ਨੇ ਆਪਣੇ ਸਾਹ ਕਾਫੀ ਪਲਿਆ ਦਿੱਤਾ ਹਨਾ।
ਹਾਂਜੀ ਪਲਿਆ ਦਿੱਤਾ ਕਿ ਤੇਲ ਸਿਰ ਤੇ ਆ ਰਿਹਾ ਕਿ ਹੋ ਗਿਆ।
ਕਿੰਨੇ ਕੁ ਦੁੱਧ ਵਾਲੀ ਆ ਮੱਝ?
ਦੁੱਧ ਵੇਖੋ ਜੀ, ਅਜੇ ਇਹ ਵੀ ਗੱਭਣ ਵਾਲਾ ਹਿਸਾਬ ਆ। ਕੱਲ ਸੂਈ ਇਹ ਦੋ ਚਵਾਈਆਂ ਹੋਈਆਂ, ਅਜੇ ਤੇ ਪਾਸ ਹੀ ਹੋਣੀ।
ਹਾਂਜੀ ਹਾਂ, ਅਜੇ ਤੇ ਪਾਸ ਹੀ ਹੋਣੀ ਆ ਤੇ।
ਹਾਂਜੀ, ਮੱਝਾਂ ਤੁਹਾਨੂੰ ਪਤਾ ਤਾਂ 15 ਦਿਨਾਂ ਨੂੰ ਦੁੱਧ ਤੇ ਆਉਂਦੀਆਂ ਨੇ।
ਤੋਰੋ ਹਾਂ ਫਿਰ ਇੱਕ ਦਿਨ। ਬਾਕੀ ਬਿਲਕੁਲ ਤਾਜ਼ੀ ਸੂਈ ਆ ਅਜੇ।
ਹਾਂਜੀ,
ਬਾਕੀ ਇਹ ਵੀ ਕੱਦ ਇਹਦਾ ਬਹੁਤਾ ਉੱਚਾ ਨਹੀਂ, ਕੱਦ ਇਹਦਾ ਹਿਸਾਬ ਦਾ ਆ। ਉਸ ਤਰ੍ਹਾਂ ਚਲੋ ਸਾਂਭੀ ਸੁੰਭੀ ਚੰਗੀ ਆ। ਤਾਜ਼ੀ ਸੂਈ ਆ, ਥੋੜੀ ਲੱਪੇ 'ਚ ਵੀ ਆ। ਤੇ ਆ ਥਣ ਇਹਦੇ ਦੇਖ ਸਕਦੇ ਜੇ ਲਾਗੇ ਤੋਂ। ਤੇ ਇਹਦਾ ਫਿਰ ਮੁੱਲ ਵੀਰ ਜੀ?
ਝੋਟੀ ਦਾ ਪੇੜ ਪੁੱਠਾ ਵੇਖੋ ਕਿੰਨਾ।
ਹਾਂਜੀ ਹਾਂਜੀ,
ਹਾਂਜੀ, ਦੂਜਾ ਸੂਆ ਜੇ ਝੋਟੀ
ਇੱਕ ਵਾਰੀ ਫਿਰ ਤੋਂ ਦੇਖ ਸਕਦੇ ਜੇ ਲਾਗੇ ਤੋਂ। ਕਿੰਨੇ ਦੀ ਜੈਸ ਨੋ ਕਰ ਦਈਏ?
ਵੇਖ ਲਓ, ਦੇ ਦਈਏ 65 ਦੀ।
ਕਰ ਦੋ ਮਾਨਤਾ ਨਾ ਵੀ,
ਉਹ ਨਹੀਂ ਠੀਕ ਜੋ ਤੁਹਾਨੂੰ ਪਤਾ ਹੀ ਆ,
ਆਪ ਹੀ ਜੈਸ ਨੋ ਕਰ ਦੋ।
ਇਹ 60 ਪੂਰੇ ਦੀ ਦੇ ਦਈਏ।
ਪੂਰੇ 60 ਦੀ।
ਠੀਕ ਜੋ ਹੁਣ ਨਹੀਂ ਹੁਣ ਨਾ ਕੋਈ ਗੱਲ ਕਰਿਓ, ਮੰਨੋ ਗੱਲ, ਮੈਂ ਆਪ ਹੀ ਕਰਤਾ ਤੇ ਉਹ ਠੀਕ ਹੈ ਹੁਣ ਪੂਰੇ 60 ਮੰਨਿਆ ਕਰੋ, ਫਿਰ ਗੱਲ ਨਾ ਕਰੋ ਇਸ ਤਰ੍ਹਾਂ।
ਛੋਟ ਕਰ ਦਿਓ ਚੋ ਥੋੜੀ 58 ਦੀ। 2000 ਛੋਟ ਕਰ ਦੀ। 2058 ਦੀ। ਚਲੋ ਹਜ਼ਾਰ ਹੋਰ ਛੱਡ ਦਈਏ, 57 ਦੀ ਜਾਣ ਦੀ, ਕੁਛ ਨਹੀਂ ਹੁੰਦਾ।
ਚਲੋ ਠੀਕ ਜੀ, ਕੋਈ ਨਹੀਂ।
ਜਾਣ ਦੋ 57,000 ਦੀ, ਕੁਛ ਨਹੀਂ।
ਝੋਟੀ ਵੇਖੋ ਜੀ ਥੱਲੇ ਦੀ ਕਿੰਨੀ ਸਾਫ਼ ਹੈ ਤੇ।
ਹਾਂਜੀ, ਤੇ ਬਾਕੀ ਚਲੋ ਇਹ ਆ ਵੀ ਇੱਧਰੋਂ ਕੋਈ ਤਸੱਲੀ ਕਰਕੇ ਤੇ ਆਪਣੀ ਵੇਚ ਚਾਖ ਕੇ ਤੇ ਆਪਣੀ ਮਰਜ਼ੀ ਨਾਲ ਪਸ਼ੂ ਖਰੀਦੇ ਜੀ।
ਹਾਂਜੀ, ਤਸੱਲੀ ਕਰਕੇ ਖੜੇ। ਹਾਂਜੀ ਹਾਂਜੀ ਹਾਂਜੀ।